ਰੋਂਦਾ ਸਿਰਫ ਉਹੀ ਹੈ ਜਿਸ ਨੇ ਸੱਚੇ ਰਿਸ਼ਤੇ ਦਾ ਅਨੁਭਵ ਕੀਤਾ ਹੈ ਨਹੀਂ ਤਾਂ ਮਤਲਬ ਦਾ ਰਿਸ਼ਤਾ ਰੱਖਣ ਵਾਲਿਆਂ ਦੀਆਂ ਅੱਖਾਂ ਵਿੱਚ ਨਾ ਤਾਂ ਸ਼ਰਮ ਹੁੰਦੀ ਹੈ ਤੇ ਨਾ ਹੀ ਹੰਝੂ ਹੁਣ ਮੈਨੂੰ ਸ਼ਿਕਾਇਤ ਨਹੀਂ ਰਹੀ ਤੇਰੀ ਨਜ਼ਰ ਅੰਦਾਜ਼ੀ ਤੋਂ ਤੂੰ ਬਾਕੀਆਂ ਨੂੰ ਖੁਸ਼ ਰੱਖ ਅਸੀਂ ਇਕੱਲੇ ਹੀ ਬਿਹਤਰ ਹਾਂ ਮੈਂ ਕਿਸੇ ਹੋਰ ਨਾਲੋਂ ਬਿਹਤਰ ਕਰਾਂ ਕੀ ਫਰਕ ਪੈਂਦਾ ਹੈ ਮੈਂ ਕਿਸੇ ਦਾ ਬਿਹਤਰ ਕਰਾਂ ਬਹੁਤ ਫਰਕ ਪੈਂਦਾ ਹੈ। ਜ਼ਿਆਦਾ ਸਿੱਧੇ ਸਾਦੇ ਹੋਣਾ ਵੀ ਚੰਗਾ ਨਹੀਂ ਹੁੰਦਾ। ਕਿਉਂਕਿ ਅਕਸਰ ਸਿੱਧੇ ਰੁੱਖਾਂ ਨੂੰ ਤਾਂ ਕੱਟ ਦਿੱਤਾ ਜਾਂਦਾ ਹੈ ਤੇ ਟੇਡੇ ਮੇਡੇ ਰੁੱਖਾਂ ਨੂੰ ਛੱਡ ਦਿੱਤਾ ਜਾਂਦਾ ਹੈ। ਜਿਨ੍ਹਾਂ ਕੋਲ ਆਪਣੇ ਹੁੰਦੇ ਨੇ ਤਾਂ ਉਹ ਆਪਣੇ ਨਾਲ ਝਗੜਦੇ ਨੇ, ਲੜਦੇ ਨੇ। ਤੇ ਜਿਨ੍ਹਾਂ ਦਾ ਕੋਈ ਆਪਣਾ ਹੈ ਹੀ ਨਹੀਂ, ਉਹ ਆਪਣੇ ਲਈ ਤਰਸਦੇ ਨੇ। ਇੱਕ ਸੱਚਾ ਰਿਸ਼ਤਾ ਕੁਝ ਵੀ ਨਹੀਂ ਮੰਗਦਾ। ਸਮੇਤ ਇੱਜ਼ਤ ਤੋਂ ਇਲਾਵਾ ਦੁਨੀਆ ਵੀ ਸਿਰਫ ਉਸ ਨੂੰ ਹੀ ਯਾਦ ਰੱਖਦੀ ਹੈ ਜੋ ਕਾਮਯਾਬੀ ਦੀ ਬੁਨਿਆਦ ਰੱਖਦਾ ਹੈ ਇੰਨਾ ਵੀ ਆਸਾਨ ਨਹੀਂ ਹੁੰਦਾ ਆਪਣੀ ਜ਼ਿੰਦਗੀ ਨੂੰ ਜਿਉਣਾ بڑے ਲੋਕਾਂ ਨੂੰ ਖੜਕਣ ਲੱਗ ਜਾਂਦੇ ਆ ਜਦੋਂ ਅਸੀਂ ਖੁਦ ਨੂੰ ਜੀਣਾ ਸ਼ੁਰੂ ਕਰਦੇ ਆ ਬੰਦਾ ਘਰ ਬਦਲਦਾ ਹੈ ਰਿਸ਼ਤੇ ਬਦਲਦਾ ਹੈ ਦੋਸਤ ਬਦਲਦਾ ਹੈ ਫਿਰ ਵੀ ਚਿੰਤਤ ਕਿਉਂ ਰਹਿੰਦਾ ਹੈ ਕਿਉਂਕਿ ਉਹ ਆਪਣੇ ਆਪ ਨੂੰ ਨਹੀਂ ਬਦਲਦਾ ਪਿਆਰ ਵਿੱਚ ਕੋਈ ਦਿਲ ਤੋੜਦਾ ਹੈ ਦੋਸਤੀ ਵਿੱਚ ਕੋਈ ਵਿਸ਼ਵਾਸ ਤੋੜਦਾ ਹੈ ਜ਼ਿੰਦਗੀ ਜਿਉਣਾ ਤਾਂ ਕੋਈ ਗੁਲਾਬ ਤੋਂ ਸਿੱਖੇ ਜੋ ਖੁਦ ਟੁੱਟ ਕੇ ਦੋ ਦਿਲਾਂ ਨੂੰ ਜੋੜ ਦਿੰਦਾ ਹੈ ਗਲਤੀ ਸਮੇਂ ਥੋੜਾ ਜਿਹਾ ਝੁਕਣ ਨਾਲ ਤੇ ਗੁੱਸੇ ਦੇ ਸਮੇਂ ਥੋੜਾ ਰੁਕਣ ਨਾਲ ਜ਼ਿੰਦਗੀ ਬਹੁਤ ਸੌਖੀ ਹੋ ਜਾਂਦੀ ਹੈ ਆਪਣੇ ਆਪ ਨੂੰ ਵਿਅਸਤ ਰੱਖਣਾ ਸਿੱਖੋ ਕਿਉਂਕਿ ਚਿੰਤਾ ਕਰਨ ਨਾਲ ਕੁਝ ਨਹੀਂ ਮਿਲਦਾ ਤੇ ਜਿਹੜੀ ਥੋੜੀ ਜਿਹੀ ਖੁਸ਼ੀ ਹੁੰਦੀ ਹੈ ਉਹ ਵੀ ਦੂਰ ਹੋ ਜਾਂਦੀ ਹੈ ਜ਼ਖਮ ਉਹੀ ਜੋ ਛੁਪਾ ਲਿਆ ਜਾਵੇ ਜਿਹੜਾ ਦੱਸ ਦਿੱਤਾ ਜਾਵੇ ਉਹ ਤਮਾਸ਼ਾ ਬਣ ਜਾਂਦਾ ਹੈ ਬੜੀ ਅਜੀਬ ਜਿਹੀ ਹੈ ਸ਼ਹਿਰ ਦੀ ਰੋਸ਼ਨੀ ਉਜਾਲਿਆਂ ਦੇ ਬਾਵਜੂਦ ਵੀ ਚਿਹਰੇ ਨੂੰ ਪਛਾਣਨਾ ਮੁਸ਼ਕਲ ਹੈ ਛੱਡ ਦੇਓ ਕਿਸਮਤ ਦੀਆਂ ਰੇਖਾਵਾਂ ਵਿੱਚ ਵਿਸ਼ਵਾਸ ਕਰਨਾ ਜਦੋਂ ਲੋਕ ਬਦਲ ਸਕਦੇ ਨੇ ਤਾਂ ਕਿਸਮਤ ਕੀ ਚੀਜ਼ ਹੈ ਕੁਝ ਬਰਦਾਸ਼ਤ ਕਰਨਾ ਵੀ ਸਿੱਖਣਾ ਚਾਹੀਦਾ ਹੈ ਕਿਉਂਕਿ ਸਾਡੇ ਵਿੱਚ ਵੀ ਅਜਿਹੀਆਂ ਬਹੁਤ ਸਾਰੀਆਂ ਕਮੀਆਂ ਨੇ ਜੋ ਦੂਸਰੇ ਬਰਦਾਸ਼ਤ ਕਰਦੇ ਨੇ ਇੰਨਾ ਆਸਾਨ ਨਹੀਂ ਜ਼ਿੰਦਗੀ ਦਾ ਕਿਰਦਾਰ ਨਿਭਾਉਣਾ ਇਨਸਾਨ ਨੂੰ ਟੁੱਟਣਾ ਵੀ ਪੈਂਦਾ ਹੈ ਰਿਸ਼ਤਿਆਂ ਨੂੰ ਜੋੜੀ ਰੱਖਣ ਲਈ ਆਪਣੀ ਜ਼ਿੰਦਗੀ ਇਸ ਤਰ੍ਹਾਂ ਜਿਓ ਕਿ ਜੇਕਰ ਕੋਈ ਤੁਹਾਡੀ ਬੁराई ਕਰੇ ਤਾਂ ਲੋਕ ਉਸ ਤੇ ਵਿਸ਼ਵਾਸ ਨਾ ਕਰਨ ਕਿਸੇ ਤੋਂ ਬਾਰ-ਬਾਰ ਸਮਾਂ ਮੰਗਣਾ ਵੀ ਗਲਤ ਗੱਲ ਹੈ ਕੀ ਪਤਾ ਉਹਨਾਂ ਕੋਲ ਇਨਕਾਰ ਕਰਨ ਦਾ ਵੀ ਸਮਾਂ ਨਾ ਹੋਵੇ ਜ਼ਰੂਰੀ ਨਹੀਂ ਕੁਝ ਤੋੜਨ ਦੇ ਲਈ ਪੱਥਰ ਹੀ ਮਾਰੇ ਜਾਵੇ ਲਹਿਜਾ ਬਦਲ ਕੇ ਬੋਲਣ ਨਾਲ ਵੀ ਅਕਸਰ ਬਹੁਤ ਕੁਝ ਟੁੱਟ ਜਾਂਦਾ ਹੈ ਬਹੁਤ ਘੱਟ ਲੋਕ ਨੇ ਜੋ ਮੇਰੇ ਦਿਲ ਨੂੰ ਪਾਉਂਦੇ ਨੇ ਤੇ ਉਹਨਾਂ ਤੋਂ ਵੀ ਬਹੁਤ ਘੱਟ ਲੋਕ ਨੇ ਜੋ ਮੈਨੂੰ ਸਮਝ ਪਾਉਂਦੇ ਨੇ ਲਿਬਾਸ ਭਾਵੇਂ ਕਿੰਨਾ ਵੀ ਕੀਮਤੀ ਕਿਉਂ ਨਾ ਹੋਵੇ ਕਦੇ ਵੀ ਮਾੜੇ ਕਿਰਦਾਰ ਨੂੰ ਛੁਪਾ ਨਹੀਂ ਸਕਦਾ ਆਪਣੇ ਆਪ ਨੂੰ ਤੋੜ ਕੇ ਵੀ ਰੱਖਦੇ ਹੋਗੇ ਉਸ ਤੋਂ ਬਾਅਦ ਵੀ ਦੁਨੀਆ ਤੁਹਾਡੇ ਤੋਂ ਖੁਸ਼ ਨਹੀਂ ਹੋਵੇਗੀ ਜੇਕਰ ਤੁਸੀਂ ਕੁਝ ਵੱਡਾ ਕਰਨਾ ਚਾਹੁੰਦੇ ਹੋ ਤਾਂ ਆਪਣੀ ਸੋਚ ਨੂੰ ਬੁਲੰਦ ਰੱਖੋ ਕਿਉਂਕਿ ਕਮਜ਼ੋਰ ਸੋਚ ਮਨੁੱਖ ਨੂੰ ਬਰਬਾਦ ਕਰ ਦਿੰਦੀ ਹੈ ਤੇ ਉਸ ਦੇ ਇਰਾਦਿਆਂ ਨੂੰ ਕਮਜ਼ੋਰ ਬਣਾਉਂਦੀ ਹੈ ਸਾਇਲੈਂਟ ਮੋਡ ਤੇ ਸਿਰਫ ਫੋਨ ਹੀ ਚੰਗਾ ਲੱਗਦਾ ਹੈ ਰਿਸ਼ਤੇ ਨਾਤੇ ਤੇ ਦੋਸਤ ਨਹੀਂ ਉਹ ਪੱਥਰ ਕਿੱਥੇ ਮਿਲਣਗੇ ਜਿਸ ਨੂੰ ਲੋਕ ਆਪਣੇ ਦਿਲ ਤੇ ਰੱਖ ਕੇ ਇੱਕ ਦੂਸਰੇ ਨੂੰ ਭੁੱਲ ਜਾਂਦੇ ਨੇ ਲੋਕਾਂ ਦੀ ਬਕਵਾਸ ਦਾ ਜਵਾਬ ਨਾ ਦੇਣ ਵਾਲਿਆਂ ਨੂੰ ਕਦੇ ਵੀ ਕਮਜ਼ੋਰ ਨਾ ਸਮਝਿਓ ਕਿਉਂਕਿ ਉਹ ਸਮਝਦਾਰ ਲੋਕ ਨੇ ਜੋ ਕਦੇ ਚਿੱਕੜ ਵਿੱਚ ਪੱਥਰ ਨਹੀਂ ਸੁੱਟਦੇ ਇਸ ਲਈ ਉਹਨਾਂ ਦੇ ਦਿਲ ਤੇ ਕੱਪੜੇ ਹਮੇਸ਼ਾ ਸਾਫ਼ ਤੇ ਬੇਦਾਗ ਹੁੰਦੇ ਨੇ ਬੜਾ ਉੱਚਾ ਕਲਾਕਾਰ ਹਾਂ ਮੈਂ ਜੀਵਨ ਦੇ ਰੰਗ ਮੰਚ ਦਾ ਮਜ਼ਾਲ ਹੈ ਦੇਖਣ ਵਾਲਿਆਂ ਨੂੰ ਮੇਰਾ ਦਰਦ ਦਿਖ ਜਾਵੇ ਕਿਸੇ ਵਿਅਕਤੀ ਨੂੰ ਪਰਖਣਾ ਹੈ ਤਾਂ ਸਿਰਫ ਇਹ ਕਹ ਦਿਓ ਕਿ ਮੈਂ ਤਕਲੀਫ ਵਿੱਚ ਹਾਂ ਫਿਰ ਉਹ ਇਨਸਾਨ ਆਪਣੀ ਔਕਾਤ ਦਿਖਾ ਹੀ ਦੇਵੇਗਾ ਵਿਸ਼ਵਾਸ ਨਹੀਂ ਹੈ ਤਾਂ ਕਰਕੇ ਜ਼ਰੂਰ ਦੇਖਿਓ ਲੋਕ ਤੋਲ ਦਿੰਦੇ ਨੇ ਕੁਝ ਗੱਲਾਂ ਤੇ ਕਿਰਦਾਰ ਕਿਸੇ ਦਾ ਪਰ ਜਦੋਂ ਵਾਰੀ ਆਪਣੀ ਆਉਂਦੀ ਹੈ ਤਾਂ ਫਿਰ ਤਕੜੀ ਨਹੀਂ ਮਿਲਦੀ ਉਹਨਾਂ ਨੂੰ ਇਕੱਲੇਪਣ ਦੇ ਦਰਦ ਨੂੰ ਸਿਰਫ ਉਹੀ ਸਮਝ ਸਕਦੇ ਨੇ ਜੋ ਆਪਣੇਆਂ ਦਾ ਸਾਥ ਹੋਣ ਦੇ ਬਾਅਦ ਵੀ ਇਕੱਲੇ ਹੁੰਦੇ ਨੇ দান ਕਰਨ ਨਾਲ ਪੈਸਾ ਜਾਂਦਾ ਹੈ ਲక్ష్ਮੀ ਨਹੀਂ ਕੜੀ ਨੂੰ ਰੋਕਣ ਨਾਲ ਕੜੀ ਰੁਪ ਜਾਂਦੀ ਹੈ ਸਮਾਂ ਨਹੀਂ ਤੇ ਝੂਠ ਨੂੰ ਲੁਕਾਉਣ ਨਾਲ ਝੂਠ ਲੁਕਦਾ ਹੈ ਸੱਚ ਨਹੀਂ ਹਰ ਦਰਦ ਨਾਲੋਂ ਵੱਡਾ ਹੁੰਦਾ ਹੈ ਇਹ ਵਿਛੋੜੇ ਦਾ ਦਰਦ ਕਿਉਂਕਿ ਇਸ ਵਿੱਚ ਇੱਕ ਪਲ ਨੂੰ ਜੀਣ ਲਈ 100 ਵਾਰ ਮਰਨਾ ਪੈਂਦਾ ਹੈ ਕਿਸੇ ਨੇ ਮਿੱਟੀ ਦੇ ਘੜੇ ਨੂੰ ਪੁੱਛਿਆ ਕਿ ਤੂੰ ਇੰਨਾ ਠੰਡਾ ਕਿਉਂ ਹੈ ਘੜੇ ਨੇ ਬਹੁਤ ਸੋਹਣਾ ਜਵਾਬ ਦਿੱਤਾ ਕਿ ਜਿਹਦਾ ਅਤੀਤ ਵੀ ਮਿੱਟੀ ਤੇ ਭਵਿੱਖ ਵੀ ਮਿੱਟੀ ਉਸ ਨੂੰ ਕਿਸ ਗੱਲ ਤੇ ਗਰਮੀ ਹੋਵੇਗੀ ਸਮਾਂ ਰਹਿੰਦੇ ਸੰਭਲ ਜਾਓ ਨਹੀਂ ਤਾਂ ਸਮੇਂ ਨੂੰ ਬਰਬਾਦ ਕਰਨਾ ਬਹੁਤ ਚੰਗੀ ਤਰ੍ਹਾਂ ਆਉਂਦਾ ਹੈ ਸਵਰਗ ਵਿੱਚ ਸਭ ਕੁਝ ਹੈ ਪਰ ਮੌਤ ਨਹੀਂ ਗੀਤਾ ਵਿੱਚ ਸਭ ਕੁਝ ਹੈ ਪਰ ਝੂਠ ਨਹੀਂ ਦੁਨੀਆ ਵਿੱਚ ਸਭ ਕੁਝ ਹੈ ਪਰ ਕਿਸੇ ਨੂੰ ਸ਼ਾਂਤੀ ਨਹੀਂ ਅੱਜ ਕੱਲ ਇਨਸਾਨ ਕੋਲ ਸਭ ਕੁਝ ਹੈ ਪਰ ਸਬਰ ਨਹੀਂ ਜਦੋਂ ਬੰਦੇ ਦੀ ਸੋਚ ਤੰਗ ਹੋ ਜਾਂਦੀ ਹੈ ਤਾਂ ਇਹ ਸੋਹਣੀ ਜ਼ਿੰਦਗੀ ਵੀ ਇੱਕ ਜੰਗ ਹੋ ਜਾਂਦੀ ਹੈ ਮਨੁੱਖੀ ਜੀਵਨ ਵਿੱਚ ਇਹ ਤਿੰਨੇ ਚੀਜ਼ਾਂ ਬਹੁਤ ਗੁੰਝਲਦਾਰ ਹੁੰਦੀਆਂ ਨੇ ਦਿਲ ਦਿਮਾਗ ਤੇ ਤਕਦੀਰ ਦਿਲ ਕੁਝ ਚਾਹੁੰਦਾ ਹੈ ਫਿਰ ਦਿਮਾਗ ਉਸ ਨੂੰ ਪਾਉਣ ਲਈ ਰਾਹ ਲੱਭਦਾ ਹੈ ਤੇ ਫਿਰ ਹੁੰਦਾ ਉਹੀ ਹੈ ਜੋ ਤਕਦੀਰ ਵਿੱਚ ਲਿਖਿਆ ਹੁੰਦਾ ਹੈ ਕਦੇ-ਕਦੇ ਖੁਸ਼ਖਬਰੀ ਆਪਣੇ ਤੱਕ ਹੀ ਰੱਖਣੀ ਚਾਹੀਦੀ ਹੈ ਕਿਉਂਕਿ ਹਰ ਕੋਈ ਉਸ ਖੁਸ਼ਖਬਰੀ ਤੋਂ ਖੁਸ਼ ਨਹੀਂ ਹੁੰਦਾ ਪਾਣੀ ਤੇ ਬੋਲੀ ਦੋਹਾਂ ਵਿੱਚ ਹੀ ਸਾਡੀ ਮੂਰਤ ਦਿਖਾਈ ਦਿੰਦੀ ਹੈ ਜੇਕਰ ਪਾਣੀ ਸਾਫ਼ ਹੋਵੇ ਤਾਂ ਤਸਵੀਰ ਤੇ ਜੇਕਰ ਬੋਲੀ ਮਿੱਠੀ ਹੋਵੇ ਤਾਂ ਕਿਰਦਾਰ ਦਿਖਾਈ ਦਿੰਦਾ ਹੈ ਜਿੰਨੀ ਗੰਭੀਰਤਾ ਨਾਲ ਤੁਸੀਂ ਰਿਸ਼ਤੇ ਕਾਇਮ ਰੱਖੋਗੇ ਓਨੇ ਹੀ ਜ਼ਿਆਦਾ ਗੰਭੀਰਤਾ ਨਾਲ ਲੋਕ ਤੁਹਾਡਾ ਦਿਲ ਦਿਖਾਉਣਗੇ ਜ਼ਿੰਦਗੀ ਵਿੱਚ ਸਭ ਤੋਂ ਔਖਾ ਕੰਮ ਆਸਾਨੀ ਨਾਲ ਜਿਉਣਾ ਹੈ ਉਹਨਾਂ ਦੀ ਪਰਵਾਹ ਨਾ ਕਰੋ ਜਿਨ੍ਹਾਂ ਦਾ ਵਿਸ਼ਵਾਸ ਸਮੇਂ ਦੇ ਨਾਲ ਬਦਲ ਜਾਵੇ ਪਰਵਾਹ ਹਮੇਸ਼ਾ ਉਹਨਾਂ ਦੀ ਕਰੋ ਜਿਨ੍ਹਾਂ ਦਾ ਵਿਸ਼ਵਾਸ ਤੁਹਾਡੇ ਵਿੱਚ ਉਦੋਂ ਵੀ ਰਹੇ ਜਦੋਂ ਤੁਹਾਡਾ ਸਮਾਂ ਬਦਲ ਜਾਵੇ ਸੁੱਖ ਤੇ ਦੁੱਖ ਜ਼ਿੰਦਗੀ ਦੇ ਬਾਗੀਚੇ ਦੇ ਦੋ ਪੌਦੇ ਨੇ ਤੇ ਮਨੁੱਖ ਖੁਦ ਇਸ ਦਾ ਮਾਲੀ ਹੈ ਤੇਰਾ ਮੇਰਾ ਛੋਟਾ ਵੱਡਾ ਆਪਣਾ ਪਰਾਇਆ ਮਨ ਵਿੱਚੋਂ ਮਿਟਾ ਦਿਓ ਫਿਰ ਸਭ ਤੁਹਾਡਾ ਹੈ ਤੇ ਤੁਸੀਂ ਸਭ ਦੇ ਹੋ ਕਿੱਥੇ ਮਿਲਦੇ ਨੇ ਲੋਕ ਮਨ ਦੇ ਮੁਤਾਬਕ ਕੁਝ ਸਾਨੂੰ ਵੀ ਢਲਣਾ ਪੈਂਦਾ ਹੈ ਉਹਨਾਂ ਦੇ ਮੁਤਾਬਕ ਆਪਣੇ ਕੋਲ ਮੌਜੂਦ ਤਿੰਨ ਸ਼ਕਤੀਸ਼ਾਲੀ ਸਾਧਨਾਂ ਨੂੰ ਕਦੇ ਨਾ ਭੁੱਲੋ ਪਿਆਰ ਅਰਦਾਸ ਤੇ ਮਾਫੀ ਜ਼ਿੰਮੇਵਾਰੀ ਰਾ ਲੱਭਦੀ ਹੈ ਤੇ ਗੈਰ ਜ਼ਿੰਮੇਵਾਰੀ ਬਹਾਨੇ ਬਣਾਉਂਦੀ ਹੈ ਜੇਕਰ ਕੋਈ ਤਾਰੀਫ਼ ਕਰੇ ਤਾਂ ਤੁਰੰਤ ਨੱਚਣਾ ਸ਼ੁਰੂ ਨਾ ਕਰੋ ਯਾਦ ਰੱਖੋ ਤਾਰੀਫਾਂ ਦੇ ਪੁਲਾਂ ਦੇ ਹੇਠੋਂ ਮਤਲਬ ਦੀਆਂ ਨਦੀਆਂ ਵਗਦੀਆਂ ਨੇ ਕਈ ਵਾਰੀ ਸਾਨੂੰ ਜ਼ਿੰਦਗੀ ਦੇ ਉਹ ਕਰਜ਼ ਵੀ ਮੋੜਨੇ ਪੈਂਦੇ ਨੇ ਜੋ ਅਸੀਂ ਕਦੇ ਲਏ ਹੀ ਨਹੀਂ ਹੁੰਦੇ ਜਿੱਤ ਦੀ ਆਦਤ ਚੰਗੀ ਹੁੰਦੀ ਹੈ ਪਰ ਕੁਝ ਰਿਸ਼ਤਿਆਂ ਵਿੱਚ ਹਾਰ ਜਾਣਾ ਹੀ ਬਿਹਤਰ ਹੁੰਦਾ ਹੈ ਜਿਹੜੇ ਰਿਸ਼ਤੇ ਵਿੱਚ ਇੱਜ਼ਤ ਨਾ ਹੋਵੇ ਉਸ ਰਿਸ਼ਤੇ ਵਿੱਚ ਨਾ ਰਹਿਣਾ ਹੀ ਬਿਹਤਰ ਹੈ ਪਹਿਲਾਂ ਘਰ ਕੱਚੇ ਹੁੰਦੇ ਸੀ ਤੇ ਰਿਸ਼ਤੇ ਪੱਕੇ ਹੁੰਦੇ ਸੀ ਹੁਣ ਘਰ ਪੱਕੇ ਹੋ ਗਏ ਨੇ ਤੇ ਰਿਸ਼ਤੇ ਕੱਚੇ ਹੋ ਗਏ ਨੇ ਜੋ ਤੁਹਾਡਾ ਮੁੱਲ ਨਹੀਂ ਸਮਝ ਸਕਿਆ ਉਸ ਨੂੰ ਸਮਝਾਉਣ ਨਾਲ ਕੀਮਤ ਹੋਰ ਵੀ ਘਟ ਜਾਂਦੀ ਹੈ ਜ਼ਰੂਰਤ ਤੋਂ ਜ਼ਿਆਦਾ ਸੋਚਣਾ ਖੁਸ਼ੀਆਂ ਖੋਹ ਲੈਂਦਾ ਹੈ ਅਸੀਂ ਜਿਹੜੀ ਦੁਨੀਆ ਵਿੱਚ ਰਹਿੰਦੇ ਆ ਇਸ ਦਾ ਨਕਲੀਪਣ ਵੀ ਬਹੁਤ ਅਸਲੀ ਹੈ ਜ਼ਿੰਦਗੀ ਤੇ ਘਰ ਵਿੱਚ ਆਪਣਿਆਂ ਦਾ ਹੋਣਾ ਬਹੁਤ ਜ਼ਰੂਰੀ ਹੈ ਨਹੀਂ ਤਾਂ ਤੁਸੀਂ ਜਿੰਨਾ ਮਰਜ਼ੀ ਏਸ਼ੀਅਨ ਪੇਂਟ ਕਰਵਾ ਲਓ ਕੰਧਾਂ ਕਦੇ ਨਹੀਂ ਬੋਲਦੀਆਂ ਅਸੀਂ ਵੀ ਉਹੀ ਹੁੰਦੇ ਆ ਰਿਸ਼ਤੇ ਵੀ ਉਹੀ ਹੁੰਦੇ ਨੇ ਤੇਰਾ ਵੀ ਉਹੀ ਹੁੰਦੇ ਨੇ ਬਦਲਦਾ ਆਇਆ ਤਾਂ ਬਸ ਸਮਾਂ احساس ਤੇ ਨਜ਼ਰੀਆ ਬਿਨਾਂ ਜ਼ਰੂਰਤ ਤੋਂ ਵੀ ਲੋਕਾਂ ਦਾ ਖਿਆਲ ਰੱਖਣਾ ਇੱਕ ਚੰਗੀ ਸ਼ਖਸੀਅਤ ਦੀ ਪਛਾਣ ਹੁੰਦੀ ਹੈ। ਸੋ ਦੋਸਤੋ ਇਸੇ ਤਰ੍ਹਾਂ ਦੀਆਂ ਵੀਡੀਓਜ਼ ਲਈ ਜੁੜੇ ਰਹੋ ਪੰਜਾਬੀ ਅਲਫ਼ਾਜ਼ ਦੇ ਨਾਲ। ਜਲਦੀ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਆਪਣਾ ਖਿਆਲ ਰੱਖੋ। ਸ਼ੁਕਰੀਆ।